ਹੈਲੀਕਾਪਟਰ ਇੱਕ ਦਿਨ ਯੂਜ਼ ਹੋਇਆ। ਯੂਜ਼ ਕਿਹਨੇ ਕੀਤਾ? ਸਾਡੇ ਪੰਜਾਬ ਦੇ ਮਾਨਯੋਗ ਰਾਜਪਾਲ ਜੀ ਨੇ। ਔਰ ਜਦੋਂ ਕਿਸੇ ਵੀ ਸੂਬੇ ਦਾ ਕੋਈ ਰਾਜਪਾਲ ਉਹਨੇ ਹੈਲੀਕਾਪਟਰ ਸੂਬੇ ਦਾ ਯੂਜ਼ ਕਰਨਾ ਹੋਵੇ ਤਾਂ ਮੁੱਖ ਮੰਤਰੀ ਸਾਹਿਬ ਨੂੰ ਪੁੱਛ ਕੇ ਜਿਹੜਾ ਉਹ ਕਰ ਸਕਦਾ। ਮੁੱਖ ਮੰਤਰੀ ਸਾਹਿਬ ਨੂੰ ਪੁੱਛ ਕੇ ਰਾਜਪਾਲ ਜੀ ਇੱਕ ਦਿਨ ਦੇ ਵਾਸਤੇ ਅੰਮ੍ਰਿਤਸਰ ਉਹ ਹੈਲੀਕਾਪਟਰ ਜਿਹੜਾ ਉਹ ਲੈ ਕੇ ਗਏ ਸੀ। ਕੁਝ ਲੋਕ ਜਿਹੜੇ ਉਡਾ ਰਹੇ ਨੇ, ਉਹ ਸ਼ਾਇਦ ਇਹ ਚਾਹੁੰਦੇ ਸੀਗੇ ਕਿ ਹੈਲੀਕਾਪਟਰ ਦੀਆਂ ਚਾਬੀਆਂ ਜਾਪਾਨ ਜਾਣ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਉਹਨਾਂ ਨੂੰ ਫੜਾ ਜਾਂਦੇ, ਫਿਰ ਉਹ ਡਿਸਾਈਡ ਕਰਦੇ ਕੌਣ ਲਿਜਾਊਗਾ ਕੌਣ ਨਹੀਂ। ਹੈਲੀਕਾਪਟਰ ਕਿੱਥੇ ਮਿਸਯੂਜ਼ ਹੁੰਦਾ ਸੀਗਾ, ਤੁਹਾਡੇ ਤੋਂ ਬਿਹਤਰ ਕੋਈ ਨਹੀਂ ਜਾਣਦਾ। ਦਿੱਲੀ ਤੋਂ ਚੱਲ ਕੇ ਬੱਚਿਆਂ ਨੂੰ ਲੈ ਕੇ ਹੈਲੀਕਾਪਟਰ ਬਠਿੰਡੇ ਦੀਆਂ ਝੀਲਾਂ ਤੇ ਆਉਂਦਾ ਸੀਗਾ, ਕਿਸ਼ਤੀਆਂ ਦੇ ਵਿੱਚ ਝੂਟੇ ਦਵਾ ਕੇ, ਕੰਢੇ ਤੇ ਬਹਿ ਕੇ ਪੀਜ਼ਾ ਖਾ ਕੇ ਵਾਪਸ ਦਿੱਲੀ ਚਲੇ ਜਾਂਦਾ ਸੀ। ਹੈਲੀਕਾਪਟਰ ਦਾ ਮਿਸਯੂਜ਼ ਕਿੱਥੇ ਹੋਇਆ ਸੀਗਾ? ਜਦੋਂ ਚੰਡੀਗੜ੍ਹ ਤੋਂ ਕਤੂਰੇ ਜਿਹੜੇ ਨੇ ਕੁੱਤੇ, ਉਹਨਾਂ ਨੂੰ ਸ਼ਿਮਲੇ ਲਿਜਾਣ ਦੇ ਵਾਸਤੇ ਪਾਕਿਸਤਾਨ ਦੀ ਜਿਹੜੀ ਮਹਿਲਾ ਦੋਸਤ ਸੀ, ਉਹਦੇ ਕੁੱਤਿਆਂ ਨੂੰ ਜਿਹੜਾ ਜੀ ਉਹ ਯੂਜ਼ ਕੀਤਾ ਜਾਂਦਾ ਸੀ। ਕੋਈ ਇਹ ਸਾਬਤ ਕਰਦੇ ਇੱਕ ਦਿਨ ਵੀ ਕਦੀ ਮੁੱਖ ਮੰਤਰੀ ਸਾਹਿਬ ਨੇ ਹੈਲੀਕਾਪਟਰ ਦੀ ਵਰਤੋਂ ਨਿੱਜ ਦੇ ਵਾਸਤੇ ਕੀਤੀ ਹੋਵੇ ਬਿਨਾਂ ਕੰਮ ਤੋਂ, ਅਸੀਂ ਜਵਾਬ ਦੇ।